ਅੱਜ ਹੀ ਤੁਹਾਨੂੰ ਇੰਟਰੋਡਿਊਸ ਕਰਾਉਣ ਲੱਗੇ ਹਾਂ ਆਪਣੇ ਪੀਟਰਬਿਲਟ ਤੇ ਕੈਨਵਰਥ ਦੇ ਫਲੀਟ ਦੇ ਜਿਹੜੇ ਅਵੇਲੇਬਲ ਟਰੱਕ ਨੇ ਸਿਲਵਰ ਸਰਟੀਫਾਈਡ ਪੈਕੇਜ ਨਾਲ।
ਹੋ ਲਾਡਾਂ ਨਾਲ ਰੱਖੀ ਕੁੜੇ ਤੇਰੇ ਵਾਂਗਰਾਂ, ਤਾਈਓ ਜੱਟ ਚੜ੍ਹਦਾ ਜੁੱਤੀ ਨੂੰ ਚਾੜ੍ਹ ਕੇ।
ਵੇ ਸੈਂਡਲ ਮੇਰੇ ਲਈ ਤੈਥੋਂ ਜੁੜਦੇ ਨਹੀਂ ਓ, ਸੌਂਕਣ ਮੇਰੀ ਦੇ ਨਵੇਂ ਟਾਇਰ ਚਾੜ੍ਹ ਤੇ।
ਤੂੰ ਮੈਨੂੰ ਮਿਲੀ ਨੇਕ ਜਿਹੀ ਸਲਾਹ ਵਰਗੀ।
ਜੇ ਤੁਸੀਂ ਮੇਰੇ ਨਾਲ ਦੇਖੋ, ਇਹ ਮੈਨੂਅਲ ਟਰਾਂਸਮਿਸ਼ਨ ਹੈਗਾ 2022 ਦਾ, ਉਹਦੇ ਬਾਅਦ ਦੋ ਆਟੋਮੈਟਿਕ ਖੜ੍ਹੇ। ਇਹ ਟਰੱਕ 22 ਦੇ ਨੇ। ਇਹਨਾਂ ਵਿੱਚ ਮਾਈਲ ਜਿਹੜੇ ਨੇ 3.75 ਲੱਖ ਤੋਂ ਲੈ ਕੇ 4 ਲੱਖ ਮਾਈਲ ਨੇ। ਪ੍ਰਾਈਸ ਜਿਹੜੀ ਹੈ ਬਹੁਤ ਵਧੀਆ, ਅੰਡਰ 60,000। ਜੇ ਤੁਸੀਂ ਅੱਗੇ ਆਓ, 2024 ਦੇ ਆਪਣੇ ਕੋਲ ਪੀਟਰਬਿਲਟ ਲੱਗੇ। ਇਹਨਾਂ 'ਚ ਕਮਿੰਸ ਮੋਟਰਾਂ ਲੱਗੀਆਂ, 500 ਹਾਰਸ ਪਾਵਰ, ਸਿਲਵਰ ਪੈਕੇਜ ਨਾਲ ਰੈਡੀ ਟੂ ਰੋਲ ਨੇ, ਨਵੇਂ ਡਰਾਈਵ ਟਾਇਰ ਨੇ, fully loaded leather, top of the line। ਜੇ ਅੱਗੇ ਚੱਲੀਏ ਤੇ ਆਪਣੇ ਕੋਲ ਕੈਨਵਰਥ ਖੜ੍ਹੇ। ਕੈਨਵਰਥ 'ਚ ਮੈਨੂਅਲ ਟਰਾਂਸਮਿਸ਼ਨ ਵੀ ਹੈਗਾ, ਆਟੋਮੈਟਿਕ ਟਰਾਂਸਮਿਸ਼ਨ ਵੀ ਹੈਗੇ। ਆਪਾਂ ਸਰਟੀਫਾਈਡ ਡੀਲਰ ਹਾਂ, ਇੰਡੀਪੈਂਡੈਂਟ ਡੀਲਰ ਹਾਂ ਪੈਕਰ ਦੇ, ਕੈਨਵਰਥ ਦੇ, ਨਾਲ ਇੰਟਰਨੈਸ਼ਨਲ ਦੇ। ਸਿਲਵਰ ਪੈਕੇਜ ਨਾਲ ਅਸੀਂ ਟਰੱਕ ਦੇ ਰਹੇ ਹਾਂ, ਜਿਹਦੇ ਨਾਲ 3 ਮੰਥ 25,000 ਦੀ ਵਾਰੰਟੀ ਆ, ਐਨੂਅਲ ਇੰਸਪੈਕਸ਼ਨ ਸਟਿੱਕਰ ਨਾਲ ਹੋਈ ਆ, 43 ਪੁਆਇੰਟ ਇੰਸਪੈਕਸ਼ਨ ਹੋਈ ਆ, ਡੈਫ ਕਲੀਨ ਕਰਕੇ ਦੇ ਰਹੇ ਹਾਂ ਕਿ ਅਸੀਂ ਆਪ ਡੀਲਰ ਹਾਂ, ਨੋ ਓਪਨ ਬਾਕਸ ਡੈਫ ਕਲੀਨਿੰਗ ਦੇ। Overall best quality, best value, best power of the truck ਲੈ ਕੇ ਤੁਸੀਂ ਜਾਓਗੇ, ਇੰਜੋਏ ਕਰੋਗੇ। ਬੈਸਟ ਫਾਈਨੈਂਸਿੰਗ ਆਪਸ਼ਨ। ਸਾਨੂੰ ਕਾਲ ਲਾ ਲਓ 1-833-698-7224। ਵੈਬਸਾਈਟ ਆ usatrucksales.com।